ਹਾਸਿਆਂ ਵਾਲੇ Gaggu ਤੇ Motte ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਬੀਤੇ ਦਿਨ ਉਹਨਾਂ ਦੇ ਵੱਲੋਂ ਆਪਣੀ ਭੈਣ ਦਾ ਵਿਆਹ ਬੜੀ ਹੀ ਧੂਮ-ਧਾਮ ਦੇ ਨਾਲ ਕੀਤਾ ਗਿਆ ਸੀ ਤੇ ਵਿਆਹ ਦੀਆਂ ਫੋਟੋ ਵੀਡੀਓ ਤੁਸੀਂ ਸਾਰਿਆਂ ਨੇ ਉਹਨਾਂ ਦੇ ਸੋਸ਼ਲ ਅਕਾਊਂਟਸ ਦੇ ਉੱਤੇ ਵੀ ਦੇਖੀਆਂ ਹੋਣਗੀਆਂ ਤੇ ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਦੀ ਭੈਣ ਦਾ ਵਿਆਹ ਕਾਫੀ ਵਾਇਰਲ ਹੋਇਆ ਸੀ। ਹੁਣ Gaggu ਤੇ Motte ਦੇ ਵੱਲੋਂ ਇੱਕ ਹੋਰ ਫਨੀ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਗੁਰਸ਼ਰਨ ਬਲਕਰਨ ਨੂੰ ਸੁਖਬੀਰ ਸਿੰਘ ਬਾਦਲ ਦਾ ਨਾਮ ਲੈ ਕੇ ਮਜ਼ਾਕ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਬਲਕਰਨ ਆਪਣੇ ਸਹੁਰਿਆਂ ਦੇ ਘਰ ਵਿਆਹ ਉੱਤੇ ਗਿਆ ਹੋਇਆ ਹੈ ਤੇ ਨਾਲ ਹੀ ਉਸਦੇ ਦੋਸਤ ਤੇ ਗੁਰਸ਼ਰਨ ਵੀ ਵਿਆਹ ਦੇ ਮੌਕੇ ਮੌਜੂਦ ਹੈ, ਜਿੱਥੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਸਹੁਰੇ ਪਰਿਵਾਰ ਦੇ ਵਿੱਚ ਹਾਸੀਆਂ ਖੇਡੀਆਂ ਪਾਈਆਂ ਗਈਆਂ ਤੇ ਉੱਥੇ ਹੀ ਬਲਕਰਨ ਨੂੰ ਸੁਖਬੀਰ ਬਾਦਲ ਦਾ ਮਜ਼ਾਕ ਕਰਦੇ ਹੋਏ Gaggu ਕੀ ਕਹਿ ਜਾਂਦਾ ਹੈ Motte ਨੂੰ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਕੇ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ। ਤੇ ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ।
ਅੱਜ Motte ਦੀ ਚੜ੍ਹਾਈ ਇੰਨੀ ਜਿੱਦਾਂ ਸੁਖਬੀਰ ਬਾਦਲ ਦੀ ਅਕਾਲੀ ਦਲ ਚ ਹੈ। ਵੀਰ ਜੀ, ਚੜ੍ਹਾਈ ਫੁੱਲ ਹੈ, ਗੱਲ ਕਿਹੜੀ ਆ, ਫੁੱਲ ਹੈ। ਸ਼੍ਰੋਮਣੀ ਅਕਾਲੀ ਦਲ ਹੈ ਅੱਜ ਤਾਂ ਕਹਿੰਦਾ ਗੱਲਾਂ ਹੋ ਗਈਆਂ ਇੱਥੇ। ਵਾਹ ਜੀ ਵਾਹ ਜੀ।
ਇਹਦਾ ਪੰਦਰਾਂ ਦਿਨ ਗੱਲ ਕਰ ਕਹਦੇ ਕਦੇ ਪਹਿਲਾਂ ਨੂੰ।
ਹਾਂਜੀ, ਅੱਜ ਸੋਫੀ ਤੁਰੇ ਫਿਰਦੇ ਨੌਜਵਾਨ।
ਨਹੀਂ ਤਾਂ ਐ ਹੋਣਾ ਸੀ।
ਤਰੀ ਚ ਲਿਬੜਿਆ ਹੋਣਾ ਸੀ। ਹਾਂਜੀ, ਜਾਂਦੇ ਹੋਏ।
ਅਰ ਮਾਰ ਜੇਬ ਚ ਕਿਤੇ ਟਿਕਣਾ ਸੀ ਉਦੋਂ ਤੱਕ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।